ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਉਸਤਾਦ ਸੋਨੂੰ ਸੀਤੋ ਵਾਲੇ ਦੀ, ਜਿਹਨੇ ਪਿਛਲੇ ਦਿਨੀਂ ਇੱਕ ਇੰਟਰਵਿਊ 'ਚ ਬਹੁਤ ਵੱਡੇ ਖੁਲਾਸੇ ਕੀਤੇ। ਉਹਨੇ ਇੰਟਰਵਿਊ 'ਚ ਇਹ ਗੱਲ ਕਹੀ ਵੀ ਮੈਨੂੰ ਬਹੁਤ ਤੰਗ ਤੇ ਪਰੇਸ਼ਾਨ ਕੀਤਾ ਜਾ ਰਿਹਾ। ਜਦੋਂ ਐਂਕਰ ਨੇ ਪੁੱਛਿਆ ਵੀ ਤੈਨੂੰ ਕੀ ਪਰੇਸ਼ਾਨ ਕੀਤਾ, ਉਹਨੇ ਦੱਸਿਆ ਵੀ ਮੈਨੂੰ ਕੁੜੀਆਂ ਵਾਲੀਆਂ ਆਵਾਜ਼ਾਂ ਕੱਢ ਕੱਢ ਕੇ ਤੇ ਮੈਨੂੰ ਕਰਦੇ ਤੰਗ, ਹੁਣ ਮੈਂ ਕੀ ਕਰਾਂ। ਅੱਗੋਂ ਐਂਕਰ ਟੋਕਰਾ ਟੀਵੀ ਵਾਲੇ ਨੇ ਤਾਂ ਜਵਾਬ ਕਿਹਾ, ਤੇਰੇ ਕੋਲ ਹੁਣ ਇਹਦੇ ਹੈਗੇ ਦੋ ਆਪਸ਼ਨ, ਇੱਕ ਆਪਸ਼ਨ ਤੇ ਤੂੰ ਆਪਦਾ ਫੋਨ ਕਰਦੇ ਬੰਦ, ਤੇ ਦੂਜਾ ਆਪਸ਼ਨ ਉਹਨੇ ਕਿਹਾ ਵੀ ਤੈਨੂੰ ਲੋਕੀ ਪਿਆਰ ਕਰਦੇ ਆ, ਤੈਨੂੰ ਤੰਗ ਨਹੀਂ ਕਰਦੇ। ਉਹ ਜਿਹੜੇ ਤੂੰ ਕਹਿੰਦਾ ਕੁੜੀਆਂ ਵਾਲੀਆਂ ਆਵਾਜ਼ਾਂ ਕੱਢਦੇ, ਕੁੜੀਆਂ ਦੀਆਂ ਆਵਾਜ਼ਾਂ ਨਹੀਂ ਕੱਢਦੇ, ਉਹ ਸੱਚੀ ਵਿਚਾਰੇ ਬਲੈਤੀ ਕਾਰਖਾਨੇ ਆ, ਉਹ ਨਾ ਘਰ ਦੇ ਨਾ ਘਾਟ ਦੇ ਉਹ ਆ। ਇਸ ਗੱਲਬਾਤ ਦੌਰਾਨ ਸੋਨੂੰ ਨੇ ਹੋਰ ਵੀ ਦੱਸਿਆ, ਉਹਨੇ ਆਖਿਆ ਇਹ ਤਾਂ ਮੇਰੀ ਇੱਕ ਛੋਟੀ ਜਿਹੀ ਪ੍ਰੋਬਲਮ ਆ, ਇਹ ਤੋਂ ਵੱਡੀ ਪ੍ਰੋਬਲਮ ਤਾਂ ਇੱਕ ਮੋਗੇ ਏਰੀਏ ਦੇ ਬੰਦੇ ਆ ਜਿਨ੍ਹਾਂ ਨੇ ਮੈਥੋਂ ਕਾਗਜ਼ਾਂ 'ਤੇ ਕਰਾ ਲਏ ਸਾਈਨ ਅਤੇ ਮੈਨੂੰ ਕਹਿੰਦੇ ਤੂੰ ਹੋ ਗਿਆ ਬਾਂਡ। ਮੈਂ ਕਿਹਾ ਇਹ ਕੀ ਹੁੰਦਾ? ਉਹ ਕਹਿੰਦੇ ਤੂੰ ਹੋ ਗਿਆ ਸਾਡੇ ਅਧੀਨ, ਜਿਵੇਂ ਅਸੀਂ ਕਹਾਂਗੇ ਤੈਨੂੰ ਕਰਨਾ ਪਊਗਾ। ਮੈਂ ਕਿਹਾ ਚੱਲ ਕੋਈ ਨਾ ਕਰ ਲੈ। ਫਿਰ ਕਹਿੰਦਾ ਹੁਣ ਮੇਰੇ ਤੋਂ ਅਖਾੜੇ ਲਵਾਇਆ ਕਰਨਗੇ, ਗੀਤ ਗਵਾਇਆ ਕਰਨਗੇ, ਚਾਦਰਾ ਚੂਦਰਾ ਮੈਨੂੰ ਸਮਾ ਕੇ ਦੇਣਗੇ। ਪਰ ਉਹ ਤਾਂ ਕੰਜਰ ਦੇ ਕੰਮ ਹੀ ਹੋਰ ਕਰੀ ਜਾਂਦੇ ਆ, ਮੈਨੂੰ ਸ਼ਾਮ ਨੂੰ ਬਹਾ ਕੇ ਲੈ ਜਾਂਦੇ ਆ ਕੋਠੀ 'ਚ, ਦਾਰੂ ਪੀ ਕੇ ਮੈਨੂੰ ਕਰਦੇ ਤੰਗ ਅਤੇ ਮੈਨੂੰ ਕਹਿੰਦੇ ਤੂੰ ਘੱਗਰੀ ਪਾ। ਮੇਰੇ ਘੱਗਰੀ ਪਵਾ ਕੇ ਮੁੰਨੀ ਬਦਨਾਮ ਹੋਈ ਅਤੇ ਮੈਨੂੰ ਕਹਿੰਦੇ ਹੁਣ ਠੁਮਕਾ ਲਾ ਕੇ ਦਿਖਾ। ਮੈਂ ਦੋ ਚਾਰ ਠੁਮਕੇ ਤਾਂ ਵਧੀਆ ਵਧੀਆ ਲਾਉਂਦਾ, ਜਦੋਂ ਮਾੜਾ ਠੁਮਕਾ ਮੇਰਾ ਖਰਾਬ ਹੋ ਜਾਂਦਾ ਫਿਰ ਮੈਨੂੰ ਘੋਟਣੇ ਨਾਲ ਕੁੱਟਦੇ ਆ। ਫਿਰ ਮੈਂ ਹੁਣ ਕਰਾਂ ਤੇ ਕਰਾਂ ਕੀ? ਇੱਕ ਦਿਨ ਘੋਟਣਾ ਮੇਰੇ ਢੂਹੀ 'ਤੇ ਮਾਰਿਆ, ਮੇਰੇ ਸੱਤਵੀਂ ਰੀੜ੍ਹ ਦੀ ਹੱਡੀ, ਸੱਤਵਾਂ ਮਣਕਾ ਹੁੰਦਾ ਨਾ, ਉਹ ਹਿੱਲ ਗਿਆ। ਮੇਰੀ ਰੀੜ੍ਹ ਦੀ ਹੱਡੀ ਦਾ ਇਲਾਜ ਤਾਂ ਉਹਨਾਂ ਨੇ ਕੀ ਕਰਾਉਣਾ, ਇਹ ਤਾਂ ਫਿਲਮਾਂ ਡਾਇਲੋਗ ਮਾਰਦੇ ਸੀਗੇ, ਕਹਿੰਦੇ ਜਿੰਨਾ ਚਿਰ ਤੇਰੇ ਪਾਂਵ ਚੱਲਣਗੇ ਉਨਾ ਤੇਰੇ ਸਾਹ ਚੱਲਣਗੇ ਨਹੀਂ, ਕਹਿੰਦੇ ਤੇਰਾ ਸਾਰਾ ਹੁੱਕਾ ਪਾਣੀ ਬੰਦ ਕਰ ਦੇਣਾ, ਜੀਭ ਵਾਲੀ ਗੋਲੀ, ਚੈਣੀ ਖੈਣੀ, ਤੰਬਾਕੂ ਸਾਰਾ ਕੁਝ ਬੰਦ ਕਰ ਦੇਣਾ। ਹੁਣ ਮੈਂ ਦੱਸ ਕਰਾਂ ਤੇ ਕਰਾਂ ਕੀ, ਮੈਨੂੰ ਫਿਰ ਕਰਨਾ ਪੈਂਦਾ। ਟੋਕਰਾ ਟੀਵੀ ਵਾਲੇ ਨੇ ਕਿਹਾ ਵੀ ਤੈਨੂੰ ਇਸ ਬਾਰੇ ਘਰੇ ਮਾਂ ਪਿਓ ਨੂੰ ਦੱਸਣਾ ਚਾਹੀਦਾ, ਮਾਂ ਪਿਓ ਤੇਰੇ ਨਾਲ ਖੜ੍ਹਨਗੇ ਹਿੱਕ ਠੋਕ ਕੇ। ਸੋਨੂੰ ਕਹਿੰਦਾ ਹਿੱਕ ਠੋਕ ਕੇ ਉਹਨਾਂ ਟੱਟੂ ਖੜ੍ਹਨਾ, ਉਹਨਾਂ ਦਾ ਜਿਹੜਾ ਘੋਟਣਾ ਨਾਲ ਕੁੱਟਿਆ ਉਹ ਘੋਟਣਾ ਤਾਂ ਇਹਨਾਂ ਨੇ ਦਿੱਤਾ ਸੀਗਾ। ਸੋਨੂੰ ਨੇ ਦੱਸਿਆ ਵੀ ਮੇਰੀ ਮਾਂ ਨੇ ਮੈਨੂੰ ਮੋਗੇ ਵਾਲੇ ਮੁੰਡੇ ਨੂੰ ਵੇਚਤਾ। ਹੁਣ ਇਹ ਨਹੀਂ ਪਤਾ ਇੰਟਰਵਿਊ ਤੋਂ ਬਾਅਦ ਸ਼ਾਇਦ ਮੇਰੀ ਘਰੇ ਆ ਕੇ ਫੇਰ ਘੋਟਣੇ ਨਾਲ ਕੁਟਾਈ। ਉਹੀ ਗੱਲ ਹੋ ਗਈ, ਮਾਤਾ ਨੇ ਲਾ ਲਿਆ ਟੋਕਰਾ ਟੀਵੀ ਵਾਲੇ ਨੂੰ ਫੋਨ, ਕਹਿੰਦੀ ਸਾਡੇ ਮੁੰਡੇ ਚੋਰੀ ਬਣਾ ਕੇ ਲੈ ਗਿਆ ਰੇਡੀਓ, ਜਿੱਦੇ ਦਾ ਤੂੰ ਰੇਡੀਓ ਬਣਾਇਆ ਮੁੰਡਾ ਉਹਦੇ ਦਾ ਘਰੇ ਨਹੀਂ ਆਇਆ ਗਾ। ਉਹ ਗਵਾਚ ਗਿਆ। ਕਹਿੰਦੀ ਤੇਰੇ ਹੱਡਾਂ 'ਚ ਮੈਂ ਦੋ ਕੱਢੂੰਗੀ। ਹੁਣ ਸੋਨੂੰ ਦੀ ਮਾਤਾ ਵੀ ਸਿਆਣੀ ਆ, ਉਹਨੂੰ ਪਤਾ ਦੋ ਕਹੂੰਗੀ ਫੇਰ ਹੀ ਇੱਕ ਦਊਗਾ ਇਹ, ਜੇ ਇੱਕ ਹੀ ਕਹਿ ਤਾ ਫਿਰ ਕੀ ਪਤਾ ਇਹ ਟੋਕਰਾ ਟੀਵੀ ਵਾਲੇ ਇਹਦੇ ਵਿੱਚੋਂ ਦਿਮਾਗ ਕੱਢ ਲੈਣ, ਇਹਦੀ ਆਵਾਜ਼ ਕੱਢ ਲੈਣ। ਇਹੀ ਤਾਂ ਦੋ ਚੀਜ਼ਾਂ ਹੈ ਇਹਦੇ ਕੋਲ ਹੈਗੀਆਂ, ਹੋਰ ਇਹਦੇ ਕੋਲੇ ਆਹੋ। ਚਲੋ ਇਹ ਮੁੱਕਦੀ ਗੱਲ ਇਹ ਆ ਜੀ, ਸੋਨੂੰ ਗਿਆ ਹੁਣ ਗਵਾਚ। ਹੁਣ ਉਹ ਭਾਲਣ ਵਾਲੇ ਨੂੰ ਦਿੱਤਾ ਜਾਊਗਾ ਉਚਿਤ ਇਨਾਮ। ਅਗਲੇ ਸੋਨੂੰ ਦੇ ਗੀਤ ਵਿੱਚ ਮਾਡਲਿੰਗ ਦਾ ਮੌਕਾ ਦਿੱਤਾ ਜਾਊਗਾ ਅਤੇ ਉਹਦਾ ਨਾਂ ਗੁਪਤ ਰੱਖਿਆ ਜਾਊਗਾ। ਗੁਪਤ ਤਾਂ ਇੰਨਾ ਰੱਖਿਆ ਜਾਊਗਾ, ਤੂੰ ਸਮਝ ਲਈ ਜੇ ਸੋਨੂੰ ਦੀ ਮਾਤਾ ਨੂੰ ਅਤੇ ਸੋਨੂੰ ਨੂੰ ਦੱਸਤਾ ਵੀ ਆਹ ਬੰਦੇ ਨੇ ਤੁਹਾਡਾ ਦੱਸਿਆ ਏ, ਅਤੇ ਉਹ ਜ਼ਿੰਦਗੀ ਭਰ ਹੀ ਨਹੀਂ ਦੱਸ ਸਕਦੇ। ਇਹ ਤਾਂ ਕਹਾਵਤ ਤਾਂ ਝੂਠੀ ਪੈ ਜਾਊਗੀ ਉਹ ਜਿਹੜੀ ਮੁਰਗੀ ਪਹਿਲਾਂ ਤੇ ਆਂਡਾ ਪਹਿਲਾਂ ਆਇਆ।